ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਮਾਂ ਪਿਓ ਆਪਣੇ ਬੱਚਿਆਂ ਨੂੰ ਹੁਕਮ ਕਰਦੇ ਆ ਨਾ, ਕਈ ਵਾਰੀ ਉਹ ਨਹੀਂ ਮੰਨਦੇ ਤੇ ਫਿਰ ਆਪਾਂ ਤਾੜਨਾ ਵੀ ਕਰਦੇ ਆ। ਜਾਂ ਸਾਰੇ ਤੁਸੀਂ ਕਾਰੋਬਾਰ ਵਾਲੇ ਹੋ, ਨੌਕਰੀਆਂ ਵਾਲੇ ਹੋ, ਆਪਣੇ ਮਾਲਕ ਦਾ ਹੁਕਮ ਮੰਨਣਾ ਪੈਂਦਾ, ਜੌਬ ਤੇ ਜਾਂਦੇ ਹੋ। ਕਈ ਵਾਰੀ ਤੁਹਾਡਾ ਦਿਲ ਨਹੀਂ ਵੀ ਕਰਦਾ, ਅੰਦਰੋਂ ਮਨ ਨਹੀਂ ਮੰਨਦਾ ਵੀ ਬਾਅਦ ਚ ਕਰ ਲਵਾਂਗੇ, ਪਰ ਹੁਣ ਨੌਕਰੀ ਹੈ, ਡਿਊਟੀ ਹੈ, ਮੰਨਣਾ ਪੈਣਾ। ਬੱਚੇ ਨਹੀਂ ਮੰਨਦੇ, ਮਾਂ ਪਿਓ ਤਾੜ ਲੈਂਦੇ ਨੇ, ਉਹ ਨਾ ਚਾਹੁੰਦਿਆਂ ਹੋਇਆਂ ਵੀ ਬਚਨ ਮੰਨਦੇ ਨੇ। ਪਰ ਇੱਕ ਹੈ ਰਜਾ, ਇਹ ਹੈ ਹੁਕਮ ਮੰਨਣਾ ਨਾ ਚਾਹੁੰਦਿਆਂ ਹੋਇਆਂ ਵੀ। ਹੁਕਮ ਰਜਾਈ ਰਜਾ, ਕਿ ਜੋ ਹੁਕਮ ਲੱਗ ਗਿਆ ਉਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਣਾ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੀਵਨ ਮੁਕਤ ਸੋ ਕਹਾਵੈ। ਸੰਗਤ ਜੀ, ਸੰਸਾਰ ਦੇ ਜਿੰਨੇ ਅਹੁਦੇ ਨੇ ਉਹ ਜਿਉਂਦੇ ਜੀ ਇਨਸਾਨ ਉਹਨਾਂ ਦਾ ਆਨੰਦ ਪ੍ਰਾਪਤ ਕਰਦਾ। ਕੋਈ ਇੰਜੀਨੀਅਰ ਬਣਦਾ ਜਿਉਂਦਿਆਂ ਹੀ ਬਣਦਾ, ਕੋਈ ਅਫਸਰ ਬਣਦਾ ਹੈ ਜਿਉਂਦਿਆਂ ਬਣਦਾ ਹੈ, ਮਾਸਟਰ ਬਣਦਾ ਜਿਉਂਦਿਆਂ ਬਣਦਾ ਹੈ, ਪਾਇਲਟ ਬਣਦੇ ਨੇ ਜਿਉਂਦਿਆਂ ਹੀ। ਪਰ ਇਹ ਇੱਕ ਖੇਡ ਐਸੀ ਹੈ ਸੇਵਕ ਵਾਲੀ, ਸੇਵਾਦਾਰ ਵਾਲੀ, ਕਿ ਮਹਾਰਾਜ ਕਹਿੰਦੇ ਵੀ ਸੇਵਕ ਬਣਨਾ ਹੈ, ਇਹ ਅਵਸਥਾ ਨੂੰ ਮੰਨਣਾ ਹੈ, ਹਾਂ ਮਹਾਰਾਜ ਆਪਣਾ ਸੇਵਕ ਬਣਾ ਲਓ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਮਰਨਾ ਕਬੂਲ ਕਰ ਲੈ, ਆਸ ਸਾਰੀ ਪਿੱਛੇ ਛੱਡ ਦੇ। ਤੇ ਸੰਗਤ ਜੀ, ਆਸ ਜਿਉਂਦਿਆਂ ਨੂੰ ਹੁੰਦੀ ਹੈ, ਮਰੇ ਬੰਦੇ ਦੀ ਕਾਹਦੀ ਆਸ ਹੁੰਦੀ? ਮਹਾਰਾਜ ਕਹਿੰਦੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਗੁਰਸਿੱਖਾਂ ਦੀ ਸੰਗਤਾਂ ਦੇ ਚਰਨਾਂ ਦੀ ਧੂੜ ਬਣ ਜਾ, ਰੇਣੁਕਾ ਬਣ ਜਾ, ਰੇਣ ਧੂੜ, ਆਪਣੇ ਆਪ ਨੂੰ ਖਤਮ ਕਰ ਦੇ, ਮੈਂ ਮੇਰੀ ਹਉਮੈ ਖਤਮ ਕਰ ਦੇ ਆਪਣੇ ਆਪ ਚੋਂ, ਤਉ ਆਓ ਹਮਾਰੇ ਪਾਸ। ਬੜਾ ਔਖਾ ਹੈ ਸੇਵਕ ਬਣਨਾ। ਤੇ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ, ਜੇ ਇਹਨਾਂ ਨੂੰ ਪੁੱਛੀਏ ਉਹ ਕਹਿੰਦੇ ਮਹਾਰਾਜ ਦਾ ਬਚਨ ਸੱਚ ਹੈ। ਮੁਰਦਾ ਹੋ ਜਾਵੇ ਮੁਰੀਦ ਗੱਲੀਂ ਹੋਵਣਾ ਨਹੀਂ, ਮੁਰਦਾ ਹੋ ਜਾਵੇ ਮੁਰੀਦ ਗੱਲੀਂ ਹੋਵਣਾ ਨਹੀਂ, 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 ਮੁਰਦਾ ਹੋ ਜਾਵੇ ਮੁਰੀਦ ਗੱਲੀਂ ਹੋਵਣਾ ਨਹੀਂ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਮੁਰੀਦ ਕਹਿੰਦੇ ਨੇ ਸੇਵਕ ਨੂੰ, ਸੇਵਾਦਾਰ ਨੂੰ। ਹਾਂ ਭਾਈ ਸੇਵਾਦਾਰ ਆ, ਹਾਂ। ਕਹਿੰਦੇ ਫਿਰ ਆਪਣੇ ਆਪ ਨੂੰ ਖਤਮ ਕਰ ਦੇ ਅੰਦਰੋਂ, ਆਪਣੀ ਹਉਮੈ ਨੂੰ, ਆਪਣੀ ਮੈਂ ਨੂੰ, ਜਿਹੜਾ ਅੰਦਰੋਂ ਇਹ ਮਨ ਮੈਂ ਮੈਂ ਕਰਦਾ ਫਿਰਦਾ ਨਾ, ਮੇਰੇ ਤੋਂ ਬਿਨਾਂ ਆਹ ਨਹੀਂ ਹੋ ਸਕਦਾ, ਮੇਰੇ ਤੋਂ ਬਿਨਾਂ ਆਹ ਨਹੀਂ ਹੋ ਸਕਦਾ, ਮੇਰੀ ਇੱਥੇ ਪਹੁੰਚ ਹੈ, ਮੇਰੀ ਉੱਥੇ ਪਹੁੰਚ ਹੈ, ਇਹ ਸਭ ਖਤਮ ਕਰ ਦੇ। ਤੇ ਆਤਮ ਹਿਤਾਵੇ, ਪ੍ਰਭ ਕੀ ਆਗਿਆ ਆਤਮ ਹਿਤਾਵੇ, ਗੁਰੂ ਕੀ ਸੰਗਤ ਦੀ, ਗੁਰੂ ਦੀ ਸੇਵਾ ਦੇ ਵਿੱਚ ਲਾ ਦੇ ਇਸ ਮਨ ਨੂੰ, ਤੇ ਜੀਵਨ ਮੁਕਤ ਸੋ ਕਹਾਵੇ। ਤੇ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਨੂੰ ਇੱਕ ਸੌ ਪੱਚੀ ਸਾਲ ਲੱਗ ਗਏ ਇੱਥੇ ਪਹੁੰਚਦਿਆਂ ਪਹੁੰਚਦਿਆਂ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਸੌ ਪੱਚੀ ਸਾਲ ਉਮਰ ਹੋਈ ਬਾਬਾ ਬੁੱਢਾ ਸਾਹਿਬ ਜੀ ਦੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦੇ ਚਰਨਾਂ ਤੇ ਗੁਰੂ ਹਰਗੋਬਿੰਦ ਸਾਹਿਬ ਵੀ ਮੱਥਾ ਟੇਕਦੇ ਸਨ।
ਤੇ ਮਹਾਰਾਜ ਜੀ ਨੇ ਤੇ ਉਹਨਾਂ ਦੀ ਸੇਵਾ ਕਮਾਈ ਨੂੰ ਦੇਖ ਕੇ ਮੱਥਾ ਟੇਕਣਾ, ਔਰ ਇੱਕ ਕਿ ਇਹਨਾਂ ਦੇ ਵਰ ਵਰਦਾਨ ਦੇ ਨਾਲ ਸਾਡਾ ਆਉਣਾ ਹੋਇਆ ਹੈ, ਬਾਬਾ ਬੁੱਢਾ ਜੀ ਦੇ ਬਖਸ਼ਿਸ਼ ਦੇ ਨਾਲ ਸਾਡਾ ਅਵਤਾਰ ਹੋਇਆ ਹੈ। ਤੇ ਸੰਗਤ ਜੀ, ਅੱਗੋਂ ਬਾਬਾ ਬੁੱਢਾ ਸਾਹਿਬ ਜੀ ਨੇ ਮਹਾਰਾਜ ਦੇ ਚਰਨ ਫੜ ਲੈਣੇ। ਇਹ ਕਦੀ ਨਹੀਂ ਮਨ ਚ ਆਇਆ ਵੀ ਮੇਰੇ ਬਚਨਾਂ ਦੇ ਨਾਲ ਮੇਰੇ ਬਚਨ ਹੋਏ ਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੋਇਆ। ਬਾਬਾ ਬੁੱਢਾ ਸਾਹਿਬ ਜੀ ਨੇ ਅੱਗੋਂ ਚਰਨ ਫੜ ਲੈਣੇ, ਮਹਾਰਾਜ ਇਹ ਗਰੀਬ ਤੇ ਭਾਰ ਨਾ ਚੜਾਇਆ ਕਰੋ, ਮਹਾਰਾਜ ਮੈਂ ਤੁਹਾਡੇ ਚਰਨਾਂ ਦਾ ਸੇਵਾਦਾਰ ਹਾਂ, ਮੇਰਾ ਜਿਹੜਾ ਆਸਣ ਹੈ ਤੁਹਾਡੇ ਚਰਨਾਂ 'ਚ ਹੈ।